ਤੇ ਬਾਬਾ ਬੇਅੰਤ ਸਿੰਘ ਜੀ ਦਾ ਮਾਣ ਸਨਮਾਨ ਕਰੋ ਜੀ ਗੁਰੂ ਘਰ ਦੇ ਸ੍ਰੀ ਸਾਹਿਬ ਦੇ ਨਾਲ। ਬਹੁਤ ਬਹੁਤ
ਲੈ ਵੀ ਹੈਪੀ, ਵੱਡੀ ਮੁਬਾਰਕਬਾਦ ਹੈ ਮੱਲਾ। ਇਹ ਖੇਡ ਕੌਡੀ ਹੈ ਮੇਰੇ ਵੀਰਿਓ, ਕੱਖਾਂ ਤੋਂ ਲੱਖਾਂ ਤੇ ਸਾਈਕਲਾਂ ਤੋਂ ਗੱਡੀਆਂ ਤੱਕ ਲੱਭ ਲੈ ਜਾਂਦੇ ਆ। ਇਹ ਖੇਡ ਕਬੱਡੀ ਜਿੰਦਾਬਾਦ ਹੈ ਤੇ ਜਿੰਦਾਬਾਦ ਹੀ ਸਦਾ ਰਹਿਣੀ ਹੈ। ਇਹ ਜਿੰਦਾਬਾਦ ਹੈ, ਜਿੰਦਾਬਾਦ ਹੀ ਸਦਾ ਰਹਿਣੀ ਹੈ। ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਆਪਾਂ ਧੰਨਵਾਦ ਕਰਦੇ ਹਾਂ। ਉਧਰ ਬਿੱਟੂ ਜੀ ਸੀ।
ਦਾ ਬਹੁਤ ਵੱਡਾ ਸਤਿਕਾਰ ਕਰਦੇ ਆ। ਮਾਝੇ ਦਾ ਬਹੁਤ ਵਧੀਆ ਤੇ ਟੌਪਰ ਬੁਲਾਰਾ ਹੈ ਮੇਰਾ ਵੀਰ ਵਰਿੰਦਰ ਖੇਮਕਰਨ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਦੇਸ਼ ਨੂੰ ਖੂਨ ਦੀ ਲੋੜ ਪੈ ਗਈ, ਕਦੋਂ ਸਿੰਘਾਂ ਨੇ ਦਿੱਤਾ ਜਵਾਬ ਦੱਸੋ। ਜਦੋਂ ਹਿੰਦ ਨੇ ਮੋਰਚਾ ਕਿਤੇ ਲਾਇਆ, ਕਿੱਥੇ ਬੌੜਿਆ ਨਹੀਂ ਪੰਜਾਬ ਦੱਸੋ। ਗਿਣਤੀ ਸੌ ਚੋਂ ਸਾਡੀ ਹੈ ਦੋ ਬਣਦੀ, ਵਾਰ-ਵਾਰ ਨਾ ਸਾਨੂੰ ਸਤਿਕਾਰ ਦੇ ਬਾਬਾ ਗੁਰਦੇਵ ਸਿੰਘ ਜੀ ਬਾਸਰਕੇ ਇੱਕ ਵਾਰ ਨਹੀਂ, ਹਜ਼ਾਰ ਵਾਰ ਨਹੀਂ, ਕਰੋੜਾਂ ਅਰਬਾਂ ਵਾਰ ਉਸ ਧਰਤੀ ਨੂੰ ਸਿਰ ਝੁਕਦਾ, ਜਿਹੜੀ ਧਰਤੀ ਤੇ ਸਿੱਖਾਂ ਦੀ ਤੀਸਰੀ ਜੋਤ ਨੇ ਕਹਿੰਦੇ ਆਗਮਨ ਅਸਥਾਨ ਜਨਮ ਧਾਰਿਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਸਾਹਿਬ ਜੀ ਮਹਾਰਾਜ ਪੀਰਾਂ ਦੇ ਪੀਰ ਬਣੇ, ਉਹਨਾਂ ਦਾ ਪਿੰਡ ਹੈ ਤੇ ਨਾਲ ਲਗਵਾਈ ਜਿਹੜਾ ਪਿੰਡ ਹੈ ਗੁਰੂ ਕੀ ਵਡਾਲੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਸਾਹਿਬ ਜੀ ਮਹਾਰਾਜ, ਇਹ ਉਹਨਾਂ ਦੀ ਨਗਰੀ ਹੈ। ਉਹਨਾਂ ਦੇ ਕਿਰਪਾ ਦੇ ਸਦਕਾ ਇਹਨੇ ਵਸਾਏ ਹੋਏ ਪਿੰਡ ਨੇ ਜਿਨ੍ਹਾਂ ਦੇ ਵਿੱਚ ਰੌਣਕਾਂ ਲੱਗੀਆਂ। ਸ਼ਹੀਦਾਂ ਸਿੰਘਾਂ ਦਾ ਇਹ ਯਾਦਗਾਰੀ ਜਿਹੜਾ ਖੇਡ ਮੇਲਾ ਜਿਹੜਾ ਖੇਡਿਆ ਜਾ ਰਿਹਾ ਹੈ ਕਿ ਬੈਠੇ ਛੇਵੇਂ ਪਾਤਸ਼ਾਹ ਗੱਦੀ ਹੈਪੀ ਹੋ ਜਾ ਸਾਹਮਣੇ, ਕਹਿੰਦੇ ਟਾਵਰ ਨੂੰ ਜਾਂ ਕਹਿੰਦੇ ਭਗਤੇ ਭਾਈ ਕੇ ਵਾਲੇ ਨੂੰ, ਆਹ ਮੁੰਡਾ ਪੱਟੀ ਸ਼ਹਿਰ ਦੇ ਇਲਾਕੇ ਦਾ, ਇਹ ਜੌੜੇ ਪਿੰਡ ਵਾਲਾ ਨੌਜਵਾਨ ਹੈਰੀ ਕੋਸ਼ਿਸ਼ ਕਰਦਾ ਹੈ। ਪੁਆਇੰਟ ਇਸ ਲਈ ਰੇਡਰ ਨੇ ਆਪਣੀ ਖੇਡ ਕਲੱਬ ਦੇ ਹਿੱਸੇ ਦੇ ਵਿੱਚ ਜੋੜ ਦਿੱਤਾ ਹੈ। ਖਹਿਰਾ ਪਿੰਡ ਹੈ ਇਸੇ ਇਲਾਕੇ ਦਾ ਕਬੱਡੀ ਖਿਡਾਰੀ ਜੀਵਨ ਕਬੱਡੀ ਪਾਵੇਗਾ। ਬੱਲੋ ਵਾਲੀਆ ਨੌਜਵਾਨ ਕਰਨ ਚੋਟੀ ਦਾ ਸਟਾਪਰ ਹੈ, ਕਾਕਾ ਸ਼ਕਰਪੁਰੀਆ ਖੜਾ ਹੋਇਆ, ਨਾਲ ਵਿਪਨ ਬਾਘੇ ਵਾਲਾ ਤੇ ਬੱਲਾ ਕਠਿਆਲੇ ਵਾਲਾ। ਐਨ ਬਾਬਾ ਨਾਮਦੇਵ ਜੀ ਕਬੱਡੀ ਕਲੱਬ ਘਮਾਣਾ ਦੀ ਸਟਾਪ ਲਾਈਨ ਵੀ ਚੋਟੀ ਦੀ ਸਟਾਪ ਲਾਈਨ ਬਣੀ ਹੋਈ ਹੈ। ਆਹ ਦੁਆਬੇ ਵਾਲਾ ਕੋਸ਼ਿਸ਼ ਕਰਦਾ ਹੈ, ਪਰ ਪੁਆਇੰਟ ਇਸ ਲਈ ਰੇਡਰ ਨੇ ਜੋੜ ਦਿੱਤਾ ਹੈ। ਨੰਬਰ ਜੀਵਨ ਦਾ। ਸਾਹਮਣੇ ਵੇਖਾਂਗੇ ਰੇਡ ਹੁਣ ਕਿਹੜੇ ਮਾਨੇ ਪਾਉਣੀ ਹੈ, ਬਾਸਰਕੇ ਵਾਲੇ ਲਖਵੀਰ ਦੇ ਬੋਲ ਹੋਣਗੇ।
ਆਓ ਦੇਖਾਂਗੇ ਸਾਹਮਣੇ ਮੇਰੇ ਵੀਰੋ, ਖੇਡ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ ਹੋਇਆ ਨਿਰਮਲ ਭਲਵਾਨ ਦਾ ਨਾਂ ਚੱਲਦਾ ਕਬੱਡੀ ਦੀ ਦੁਨੀਆ ਦੇ ਵਿੱਚ। ਪੱਕੇ ਤੌਰ ਤੇ ਕਹਿੰਦੇ ਆਸਟ੍ਰੇਲੀਆ ਵਿੱਚ ਰਹਿਣ ਬਸੇਰੇ ਨੇ। ਆਹ ਕਹਿੰਦੇ ਜਗਰੂਪ ਸਿੰਘ, ਦੁਨੀਆ ਪਿਆਰ ਨਾਲ ਢੋਲਕੀ ਕਹਿੰਦੇ ਆ। ਇਹਦਾ ਕਹਿੰਦੇ ਲੋਪੋ ਦਾ ਚਗਾਵਾ ਪਿੰਡ ਹੈ, ਪਰ ਦੂਜੇ ਬੰਨੇ ਟਾਵਰ ਦਾ ਦੁਨੀਆ।
ਦੁਨੀਆ ਦੇ ਵਿੱਚ ਨਾਮ ਵੱਡਾ ਮੇਰੇ ਵੀਰੋ। ਆਓ ਸੁੱਕੇ ਪਿੰਡ ਦੇ ਟਾਵਰ ਦਾ ਦੁਨੀਆ ਦੇ ਵਿੱਚ ਨਾਮ ਵੱਡਾ ਹੈ। ਜਦੋਂ ਕਮਾਨਪੁਰੀ ਗਿੰਦੇ ਦਾ ਫੋਨ ਆ ਗਿਆ, ਲਾਹੌਰੀ ਮੱਲ ਦੇ ਛੇਲੇ ਨੂੰ ਵੱਡੇ ਭਰਾ ਨੇ ਕਹਿੰਦੇ ਰਿਕਾਰਡ ਬਣਾਏ ਹੋਏ ਆ, ਇੱਕ ਇੱਕ ਜਫਾ ਸੱਠ ਸੱਠ ਹਜ਼ਾਰ ਦਾ ਲਵਾਇਆ। ਵੱਡਾ ਮਾਣ ਹੈ ਖੇਡ ਕਬੱਡੀ ਦਾ, ਬਹੁਤ ਬਹੁਤ ਸਤਿਕਾਰ। ਆ ਕਹਿੰਦੇ ਲਵ ਗੱਗੋਬੂਏ ਪਿੰਡ ਵਾਲਾ, ਚਾਰ ਤੇ ਚਾਰਾਂ ਵਿੱਚੋਂ ਆ ਦੇਖਾਂਗੇ ਸਾਹਮਣੇ ਇਹ ਕਰਨਾ ਮੇਰੇ ਵੀਰੋ, ਇਹਦਾ ਬੁੱਲੋਵਾਲ ਪਿੰਡ ਹੈ, ਜਿਹੜੇ ਹੁਸ਼ਿਆਰਪੁਰ ਤੋਂ ਆਏ ਹੋਏ ਆ ਮੁੰਡੇ, ਚੋਟੀ ਚੋਟੀ ਦੇ ਸੱਦੇ ਆ। ਅੱਜ ਅਮਰੀਕਾ ਵਾਲੇ ਕਹਿੰਦੇ ਮਣੀ ਦਾ ਧੰਨਵਾਦ ਤੇ ਸਾਡੇ ਗੁਰਮੀਤ ਸਿੰਘ ਜੀ ਹੁਣ ਦਾ ਸਤਿਕਾਰ। ਆ ਕੌਡੀ ਦਾ ਜੰਮ ਆ ਗਿਆ।
ਅਮਿਤ ਸ਼ਾਹ ਵਾਲੇ ਕਾਕੇ ਨੇ ਕਬੱਡੀ ਪਾਉਣੀ ਹੈ। ਮਝੇਲਾਂ ਦਾ ਕਹਿੰਦੇ ਅਮਰੀਕਾ ਦੇ ਵਿੱਚ ਟਰੱਕਿੰਗ ਦਾ ਕੰਮ ਜਿਹੜਾ ਬੜੀ ਚੜ੍ਹਦੀ ਕਲਾ ਵਿੱਚ ਬੜੇ ਜੋਰਾਂ ਸ਼ੋਰਾਂ ਤੇ ਚੱਲਦਾ ਹੈ। ਸ਼ਹੀਦਾਂ ਸਿੰਘਾਂ ਦੀ ਕਿਰਪਾ ਵੱਡੀ ਹੈ ਤੇ ਮਨਦੀਪ ਸਿੰਘ ਨੇ ਵੀ ਕਹਿੰਦੇ ਐਨ ਸਾਈਡ ਤੇ ਟਰੱਕ ਖੜਾ ਕਰ ਦਿੱਤਾ ਹੈ। ਪਿੰਡ ਦਾ ਮੇਲਾ ਦੇਖਣ ਦੇ ਲਈ ਸਹਿਯੋਗ ਵੱਡਾ। ਸਾਹਮਣੇ ਪੈਂਦੀ ਰੇਡ, ਏ ਲਾਹੌਰੀ ਮੱਲ ਵਾਲਾ, ਲਾਹੌਰੀ ਮੱਲ ਵਾਲਾ ਲੱਗਦਾ ਹੋਇਆ ਜ਼ੋਰ। ਹੈਪੀ, ਹੈਪੀ ਦੇ ਕਾਕਾ ਪਟਾਕੇ ਪੈਂਦੇ, ਕਾਕੇ ਖੇਡੇ ਲੱਗਦਾ ਹੋਇਆ ਜ਼ੋਰ। ਕਬੱਡੀ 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 ਇੱਥੇ ਰੱਖ। ਮਾਝੇ ਵਾਲੋ ਨਜ਼ਾਰਾ ਆਉਂਦਾ ਤੇ ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ।
ਆਓ ਤਾੜੀਆਂ ਵੱਜ ਚੁੱਕੀਆਂ।
ਕਿ
ਇੰਦਰਜੀਤ ਸਾਡਾ ਵੀਰ ਤੇ ਲਵਪ੍ਰੀਤ ਗੁਰਮੀਤ ਦੇ ਸਾਰੇ ਯਾਰ ਪੁੱਜੇ ਐ। ਆ ਆ ਗਿਆ ਕਹਿੰਦੇ ਮੇਰੇ ਵੀਰੇ ਉੱਚਾ ਲੰਮਾ ਗੱਭਰੂ, ਉਹਦੀ ਉੱਚੀ ਲੰਮੀ ਹੇਕ ਆ ਫੜੀ ਨੀ ਮਾਏ ਪੂਣੀਆਂ, ਮੈਨੂੰ ਮੁੰਡਾ ਲੈਣ ਦੇ ਦੇਖ। ਇਹ ਕਬਰ ਹੈ ਮੀਰਾ ਕੋਟ ਪਿੰਡ ਵਾਲਾ ਮੇਰੇ ਵੀਰਿਓ। ਆਓ ਖੇਡ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ ਹੋਇਆ ਮਹਾਵੇ ਵਾਲੇ ਢਾਬੇ ਦਾ ਮੇਰੇ ਵੀਰਿਓ, ਐਨ ਸਿਰਾਂ ਦਾ ਰੇਡਰ ਅੱਜ ਦੀ ਤਰੀਕ ਦਾ ਪੱਕੇ ਤੌਰ ਤੇ ਬਾਬਾ ਨਾਮਦੇਵ ਦੀ ਕਬੱਡੀ ਕਲੱਬ ਘੁਮਾਣ ਦੀ ਟੀਮ ਲਈ ਖੇਡਦਾ। ਪਰ ਦੇਖਾਂਗੇ ਸਾਹਮਣੇ ਪੱਧਰੀ ਵਾਲੇ ਨੇ ਰਿਕਾਰਡ ਬਣਾਏ ਆ ਮੇਰੇ ਵੀਰੋ ਕਬੱਡੀ ਵਿੱਚ। ਸਰਦਾਰ ਗੁਰਜੀਤ ਸਿੰਘ ਸਿੰਘ ਥਾਣੇਦਾਰ ਦੇ ਬੇਟੇ ਦਾ ਕਬੱਡੀ ਦੀ ਦੁਨੀਆ 'ਚ ਨਾਂ ਚੱਲਦਾ। ਪਰ ਦੇਖਾਂਗੇ ਸਾਹਮਣੇ ਸੁੱਕਿਆਂ ਵਾਲਾ ਟਾਵਰ ਤੇ ਮਹਾਵੇ ਵਾਲਾ ਵਰਿੰਦਰਾ ਦੱਬਦਾ ਨਹੀਂ ਹੈ। ਆਓ ਤਗੜਾ ਅੰਕ ਜੋੜ ਗਿਆ, ਸਾਬੀ ਆ ਗਿਆ।
ਬਾਗੜੀਆਂ ਦੀ ਧਰਤੀ ਨੇ ਸਾਬੀ ਨੇ ਧਾਵਾ ਬੋਲਣਾ, ਹੁਣ ਦੇਖਾਂਗੇ। ਕਾਕਿਆ ਦੁਨੀਆ ਉਡੀਕ ਕਰਦੀ ਹੈ ਵੀ ਰਾਜਨ ਨੇ ਕਿ ਬੱਲੇ ਕਿੱਥੇ ਆਲੇ ਵਾਲੇ ਨੂੰ। ਇਹ ਗੁਮਾਨਪੁਰੇ ਵਿੱਚ ਸਰਾ ਹੋਇਆ ਪਿਆ। ਇਹ ਮੈਚ ਦੀ ਸ਼ੁਰੂਆਤ ਲੱਗਦਾ ਹੋਇਆ ਜ਼ੋਰ। ਕਾਕਾ ਸ਼ੱਕਰਪੁਰੀਆ, ਕਾਕਾ ਸ਼ੱਕਰਪੁਰੀਆ, ਏ ਹੋ ਕਬੱਡੀ ਕਬੱਡੀ ਕਬੱਡੀ, ਕਿਆ ਬਾਤ। ਪੁਆਇੰਟ ਇਸ ਵੇਲੇ ਬਾਗੜੀਆਂ ਵਾਲੇ ਸਾਬੀ ਨੇ ਜੋੜ ਦਿੱਤਾ ਹੈ। ਚੋਟੀ ਦਾ ਮੈਚ ਦੋਵਾਂ ਟੀਮਾਂ ਦੇ ਵਿਚਕਾਰ ਖੇਡਿਆ ਜਾ ਰਿਹਾ ਹੈ ਕਿ ਮੁੱਲ ਪੈਣ ਸ਼ਰੀਰਾਂ ਦੇ, ਜਿਨ੍ਹਾਂ ਲਾਈਆਂ ਮਿਹਨਤ ਉੱਠ ਕੇ, ਧੰਨ ਜ਼ੋਰ ਜਵਾਨਾਂ ਦਾ, ਲੈ ਜਾਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਮਿੱਤਰੋ, ਕਰ ਹੀ ਜਾਂਦੇ ਨੇ ਮਨਮਾਨੀ। ਰਾਜੇ ਖੇਲੇ ਹੱਟ ਪਿੱਛੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ।
ਰਾਜੇ ਖੇਲੇ ਹੱਟ ਪਿੱਛੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਆ ਕਹਿੰਦੇ ਬਲਪੁਰੀਆ ਜੂਨੀ ਮੇਰੇ ਵੀਰੇ ਕਬੱਡੀ ਕਬੱਡੀ ਕਰਦਾ ਹੋਇਆ ਖੇਡ ਦੇ ਮੈਦਾਨ ਦੇ ਵਿੱਚ ਕੌਣ ਬੱਲੇ ਬੱਲੇ ਕਰਾਊਗਾ? ਜੂਨੀ ਕਹਿੰਦੇ ਬਲਪੁਰੀਆ ਤਿਆਰ, ਅਰਮਾਨ ਕਹਿੰਦੇ ਸੁਰ ਸਿੰਘ ਵਾਲਾ, ਮੰਨੇ ਦਾ ਗੁੰਜਾ ਪੀਰ ਪਿੰਡ ਹੈ। ਆਹ ਕਹਿੰਦੇ ਮੇਰੇ ਵੀਰੇ ਪੱਧਰੀ ਵਾਲਾ, ਆਹ ਹੈ
ਪੱਧਰੀ ਵਾਲਾ ਰਾਜਾ ਤੇ ਦੂਜੇ ਬੰਨੇ ਇਹ ਜੂਲੀ ਬਲਪੁਰੀਆ ਤੇ ਬੱਲੇ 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 ਬੱਲੇ, ਹਾਂ
ਇਹ ਕਹਿੰਦੇ ਰਿਕਾਰਡ ਬਣਦੇ ਵੀ ਬਾਲੇ ਨੇ ਤੇ
ਕਿ ਆਈ ਉੱਤੇ ਆਇਆ ਤਾਂ ਸੁਭਾਗੇ ਉੱਤੇ ਮਾਨ ਨੇ, ਲੰਘ ਜਾਵੇ ਹਾਥੀ ਪਰ ਪੂਛ ਦਿੰਦਾ ਜਾਨੇ। ਉਹ ਰਾਜੇ ਦਾ ਜੱਫਾ ਡਾਲਰ ਲਾਉਣੇ ਵੀ ਨੌਜਵਾਨ ਇਹ ਤੇਰੇ ਪੁਆਇੰਟ ਦੇ ਉੱਪਰ, ਤੇਰੀਆਂ ਰੇਡਾਂ ਦੇ ਉੱਪਰ ਇਹ ਕਮਾਲ ਹੋਵੇਗੀ ਵੀ ਨੌਜਵਾਨ, ਇਹ ਡਾਲਰ ਲੱਗਣਗੇ। ਸਾਡੇ ਰਾਜੂ ਸਾਈਪਰਸ ਵਾਲੇ ਭਰਾ ਵੱਲੋਂ ਵੱਡਾ ਮਾਨ ਹੋਵੇਗਾ ਤੇ ਵੀਰ ਨੇ ਆਖਿਆ ਦੋਨਾਂ ਬੁਲਾਰਿਆਂ ਲਈ ਅੱਜ ਡਾਲਰ ਦੇ ਕੇ ਵਿਸ਼ੇਸ਼ ਮਾਨ ਸਨਮਾਨ ਕਰਾਂਗੇ। ਲਾ ਚੀਮੇ ਖੁੱਡੀ ਵਾਲਾ ਕਬੱਡੀ ਪਾ ਰਿਹਾ, ਪਿੰਦੇ ਦੀ ਰੇਡ ਪੈ ਰਹੀ ਹੈ ਔਰ ਚਾਰਾਂ ਦੇ ਵਿੱਚੋਂ ਭਗਤੇ ਭਾਈ ਕੇ ਵਾਲਾ ਲੱਗਦਾ ਹੋਇਆ ਜੋਰ। ਨੌਜਵਾਨ ਕੋਸ਼ਿਸ਼ ਕਰਦਾ ਪਰ ਅੰਕ ਇਸ ਵੇਲੇ ਰੇਡਰ ਨੇ ਜੋੜ ਦਿੱਤਾ। ਰਮਣੇ ਨੇ ਕੋਸ਼ਿਸ਼ ਕੀਤੀ ਹੈ। ਮਾਂ ਨਰਿੰਦਰ ਕੌਰ ਦਾ ਪੁੱਤ ਕਬੱਡੀ ਪਾਵੇਗਾ। ਦੁਨੀਆ ਦਾ ਮੇਰੇ ਤਜਰਬੇ ਦੇ ਅਨੁਸਾਰ ਸ਼ਾਇਦ ਮਾਂ ਸ਼ਬਦ ਸਭ ਤੋਂ ਛੋਟਾ ਸ਼ਬਦ ਹੈ, ਪਰ ਜਿਹਦੀ ਵਡਿਆਈ, ਜਿਹਦੀ ਵਿਆਖਿਆ ਇਹ ਸੰਸਾਰ ਭਰ ਦੇ ਸਾਰੇ ਸ਼ਬਦ ਜਿਹੜੇ ਫਿੱਕੇ ਪੈ ਜਾਂਦੇ ਆ। ਇਧਰਲੀ ਸਾਈਡ ਮਾਂ ਨਰਿੰਦਰ ਕੌਰ ਦਾ ਪੁੱਤਰ ਪੁਆਇੰਟ ਜੋੜਨ ਵਿੱਚ ਕਾਮਯਾਬ ਹੋ ਗਿਆ।
ਬਹੁਤ ਬਹੁਤ ਧੰਨਵਾਦ ਹੈ। ਸਤਨਾਮ ਕੈਨੇਡਾ ਜੀ ਆਏ ਹੈ, ਸੰਦੀਪ ਸਿੰਘ ਜੀ ਸਾਡੇ ਸਤਿਕਾਰਯੋਗ ਤੇ ਬਾਬਾ ਬੇਅੰਤ ਸਿੰਘ ਜੀ ਦਾ ਮਾਣ ਸਨਮਾਨ ਕਰੋ ਜੀ ਗੁਰੂ ਘਰ ਦੇ ਸ੍ਰੀ ਸਾਹਿਬ ਦੇ ਨਾਲ। ਬਹੁਤ ਬਹੁਤ ਸਤਿਕਾਰ ਹੋਣਾ ਹੈ। ਸਰਦਾਰ ਗਿਆਨ ਸਿੰਘ ਜੀ ਨਾਲ ਨੇ। ਮੈਂ ਵੀ ਸੰਦੀਪ ਸਿੰਘ, ਬਾਬੇ ਨਾਨਕ ਦੀ ਮਿਹਰ ਹੈ। ਆਹ ਆ ਰੋਸ਼ਨ ਸ਼ਾਹ ਸਾਡਾ ਵੀਰ ਵੱਡਾ ਮਾਣ ਪਿਆਰ ਦੇ ਦਿੰਦਾ ਜਦੋਂ ਜਿੱਥੇ ਵੀ ਜਾਈਦਾ। ਰੋਸ਼ਨ ਸ਼ਾਹ ਖੇਤੀ ਸਟੋਰ ਵਾਲਾ ਵੱਡਾ ਮਾਣ ਹੈ। ਸਤਨਾਮ ਸਿੰਘ ਜੀ ਕੈਨੇਡਾ ਤੋਂ, ਬਾਬਾ ਗੁਰਦੇਵ ਸਿੰਘ ਜੀ ਬਾਸਰਕੇ, ਬਹੁਤ ਬਹੁਤ ਸਤਿਕਾਰ ਕਰਦੇ ਆ ਸਾਰਿਆਂ ਦਾ। ਲਓ ਜੀ, ਕਰੋ ਮਾਣ ਸਨਮਾਨ ਜੀ। ਬਹੁਤ ਬਹੁਤ ਧੰਨਵਾਦ ਹੈ। ਸਰਦਾਰ ਕਾਬਲ ਸਿੰਘ ਦਾ ਬੇਟਾ ਹੈ ਮੇਰੇ ਵੀਰੋ ਰਾਜੂ ਸਾਈ ਪ੍ਰੈਸ ਵਾਲਾ। ਜਦੋਂ ਜੂਨ ਮਹੀਨੇ ਲੈ ਵੀ ਹਰਜਿੰਦਰਾ ਵੱਡਾ ਮੇਲਾ
ਕਾਤੇ ਤਾਂ ਅੱਜ ਵੀ ਜਿਉਂਦੇ ਨੇ, ਕਿੱਥੋਂ ਫੰਡਿੰਗ ਆਉਂਦੀ, ਕਹਿੰਦੇ ਕਿੱਥੋਂ ਲੰਗਰ ਲਾਉਂਦੇ ਨੇ। ਵਿੱਚ ਸ਼ੰਭਾਂ ਦੇ ਹੈਲੀਕਾਪਟਰ ਬਾਣੀ ਬਾਣਾ ਗੋਲ ਦਮਾਲੇ ਦਾੜੇ।
ਤੇ ਰੜਕਣ ਵੈਰੀ ਨੂੰ ਗੁਰੂ ਘਰ ਦੇ ਸ੍ਰੀ ਸਾਹਿਬ ਦੇ ਨਾਲ ਮਾਨ ਸਨਮਾਨ ਹੈ। ਬਹੁਤ ਬਹੁਤ ਧੰਨਵਾਦ। ਆਓ ਜੀ, ਸਰਦਾਰ ਸੁਖਦੇਵ ਸਿੰਘ ਜੀ ਨੰਬਰਦਾਰ ਸਾਹਿਬ ਨਾਲ ਹੋਣਗੇ। ਗੁਰਮੀਤ ਭਰਾ ਨੇ ਬਾਬੇ ਦੀ ਮਿਹਰ ਨਾਲ ਸਾਰੇ ਨੇ ਵਧੀਆ ਪ੍ਰਬੰਧ ਕੀਤੇ ਤੇ ਮਿਹਰ ਹੈ ਬਾਬੇ ਦੇ। ਬ੍ਰਦਰ ਸਾਊਂਡ ਲੱਗੀ ਹੈ ਮੇਰੇ ਵੀਰੋ, ਐਂਡ ਚਿੱਬ ਕੱਢ ਵੱਡੇ ਭਰਾਵਾਂ ਨੇ ਕੰਮ ਕੀਤਾ। ਸਾਰਿਆਂ ਦਾ ਸਤਿਕਾਰ ਹੈ ਭਰਾਵਾਂ ਦਾ। ਕਰੋ ਜੀ ਮਾਨ ਸਨਮਾਨ ਸਤਨਾਮ ਸਿੰਘ ਜੀ ਕੈਨੇਡਾ ਵਾਲਿਆਂ ਦਾ, ਸੰਦੀਪ ਭਾਜੀ ਹੋਣਾ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਦਾ ਸਤਿਕਾਰ ਹੈ ਜੀ। ਹਾਂਜੀ ਗੁਰਦੇਵ, ਆਓ ਜੀ ਗੁਰਦੇਵ ਭਾਈ, ਤੁਹਾਡਾ ਤੁਹਾਡਾ ਵੀ ਮਾਨ ਸਨਮਾਨ ਹੈ। ਜੋਗਿੰਦਰ ਕੋਚ ਦੇ ਚੇਲੇ ਦਾ ਮਾਨ ਸਨਮਾਨ ਕਰੀਏ ਜੀ। ਆਓ ਜੀ, ਆਓ, ਫੋਟੋ ਕਰਾਓ ਜੀ। ਨੰਬਰਦਾਰ ਸਾਹਿਬ ਤੁਹਾਡਾ ਵੀ ਬਹੁਤ ਸਤਿਕਾਰ। ਵਰਿੰਦਰ ਖੇਮਕਰ ਬੋਲੇ ਸੋਨਹਾ।
ਕੀਤਾ ਜਾ ਰਿਹਾ ਹੈ। ਰੋਸ਼ਨ ਸ਼ਾਹ ਜੀ ਕਹਿੰਦੇ ਵੀ ਸਾਡੇ ਵੱਡੇ ਵੀਰ ਜੀ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡਾ ਸਮਰੀਤ ਵੀਰ ਹੈ, ਪਾਠੀ ਹੈ, ਗੁਰੂ ਘਰ ਦੇ ਵਜ਼ੀਰਾਂ ਵਿੱਚ ਨਾਮ ਹੈ। ਬੋਲੇ ਸੋ ਨਿਹਾਲ। ਗੁਰਮੀਤ ਮਣੀ ਯੂ ਐਸ ਏ ਤੋਂ, ਉਹਨਾਂ ਨੂੰ ਇਕਵੰਜਾ ਦਾ ਵੱਡਾ ਵੀਰੇ ਮਣੀ ਅਮਰੀਕਾ, ਉਹ ਭਰਾ ਦੇ ਵੱਲੋਂ ਜਿਹੜਾ ਮਾਨ ਸਨਮਾਨ ਕੀਤਾ ਜਾਣਾ ਹੈ ਜੀ। ਇਕਵੰਜਾ ਸੋਹਣਾ ਸਨਮਾਨਿਤ ਹੋਣਾ ਹੈ ਮੁਲਾਜ਼ਮ ਭਾਜੀ ਸਾਡੇ ਗੁਰਦੇਵ ਦਾ, ਮਣੀ ਅਮਰੀਕਾ ਤੋਂ ਤੇ ਨਾਲ ਸਾਡਾ ਗੁਰਮੀਤ ਵੀਰ ਸਾਡਾ ਹੈ। ਫਿਰ ਆਪਾਂ ਸਾਰਿਆਂ ਨੇ ਮਾਨ ਸਨਮਾਨ। ਹਾਂਜੀ, ਲਵਪ੍ਰੀਤ ਹੁਣ ਆ ਗਿਆ ਬੋਬੀ ਜਰਮਨ ਜੀ। ਭਾਜੀ ਇਹਨਾਂ ਮਾਨ ਸਨਮਾਨ ਕਰੀਏ। ਹਾਂਜੀ, ਰਾਮ ਗਿੱਲ ਗਵਾਲੀ ਸਾਹਿਬ ਤੇ ਬਿਕਰਮ ਪੰਧੇਰ ਜੀ, ਨਾਲ ਸਾਡਾ ਵੀਰ ਚਮਕੌਰ ਸੁਰ ਸਿੰਘ। ਆਓ ਜੀ ਆਓ। ਸਤਿ ਸ੍ਰੀ ਅਕਾਲ। ਬਹਾਦਰ ਬਾਬਾ ਬਿਧੀ ਚੰਦ ਜੀ ਕਬੱਡੀ ਕਲੱਬ ਸੁਰ ਸਿੰਘ ਦੇ ਟੀਮ ਦੇ ਕੋਚ ਆ ਜਾਣ। ਜੇਤੂ ਟੀਮ ਦਾ ਕਰੋ ਜੀ ਮਾਨ ਸਨਮਾਨ। ਪੱਧਰੀ ਵਾਲਾ ਰਾਜਾ ਆ ਗਿਆ। ਰਿਕਾਰਡ ਬਣਦੇ ਵੀ ਬਹੁਤ ਤੇ ਟੁੱਟਦੇ ਵੀ ਬਹੁਤ ਹੈ। ਜੋ ਰਿਕਾਰਡ ਆਪਣੇ ਏਰੀਏ ਦੇ ਮਹਾਨ ਕਬੱਡੀ ਖਿਡਾਰੀ ਨੇ ਬਣਾਇਆ ਹੈ। ਬਹੁਤ ਬਹੁਤ ਧੰਨਵਾਦ ਹੈ ਜੀ। ਆਹ ਮਾਨ ਸਨਮਾਨ ਸੁਰ ਸਿੰਘ ਦੀ ਜੇਤੂ ਟੀਮ ਦਾ ਜਿਹੜਾ ਮੇਰੇ ਵੀਰੋ ਮਾਨ ਸਨਮਾਨ ਹੈ। ਪੱਧਰੀ ਵਾਲਾ ਰਾਜਾ ਨਾਲ ਹੈ, ਨਾਲ ਸਾਡੇ ਚੀਲਾ ਭਲਵਾਨ ਜੀ ਨਾਲ ਹੈ। ਸੋਗੇ ਵਾਲੇ ਟਾਵਰ ਦੇ ਵੀ ਕਹਿੰਦੇ ਐਨ ਮੇਰੇ ਵੀਰੋ ਚਰਚੇ ਹੁੰਦੇ ਆ। ਬਹੁਤ ਬਹੁਤ ਧੰਨਵਾਦ ਰਾਜਾ ਜੀ, ਆ ਵੀ ਫੜ ਲਓ ਜੀ ਮਾਨ ਸਨਮਾਨ। ਬਹੁਤ ਬਹੁਤ ਧੰਨਵਾਦ ਸਾਰਿਆਂ ਵੀਰਿਆਂ ਦਾ, ਬਹੁਤ ਵੱਡਾ ਮਾਣ ਹੈ। ਗੁਰਮੀਤ ਬਾਈ ਨਾਲ ਹੀ ਆਪਾਂ ਮਾਇਆ ਦੇ ਖਾਤੇ ਵੀ ਨਾਲ ਹੀ ਕਰ ਦਈਏ ਜੀ। Okay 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 ਠੀਕ ਹੈ ਜੀ। ਓਕੇ ਓਕੇ ਪੱਧਰੀ ਵਾਲੇ ਬਾਈ ਥੋੜਾ ਥੋੜਾ ਘੇਰਾ ਖੋਲਾ ਕਰੋ ਜੀ। ਬਹੁਤ ਬਹੁਤ ਧੰਨਵਾਦ। ਆਓ ਜੀ, ਮੁਲਾਜ਼ਮ ਮਣੀ ਯੂ ਐਸ ਏ, ਸਰਦਾਰ ਸ਼ੁਬੇਗ ਸਿੰਘ ਜੀ ਨੰਬਰਦਾਰ, ਸਤਨਾਮ ਸਿੰਘ ਜੀ ਕੈਨੇਡਾ ਵਾਲੇ ਨਾਲ ਨੇ, ਕੈਨੇਡਾ ਦੇ ਕਹਿੰਦੇ ਪੀ ਆਰ ਨੇ, ਬਾਬੇ ਦੀ ਮਿਹਰ ਹੈ। ਆ ਇਕਵੰਜਾ ਸੌ ਦੀ ਨਗਦ ਰਾਸ਼ੀ ਨਾਲ ਜਿਹੜਾ ਮਾਨ ਸਨਮਾਨ ਗੁਰਦੇਵ ਦਾ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਸਾਰਿਆਂ ਦਾ ਸਤਿਕਾਰ ਹੈ। ਆਓ ਜੀ ਤਾਬਾ ਭਲਵਾਨ ਜੀ, ਤੁਸੀਂ ਨਾਲ ਆਓ।